ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਦੋਸਤੋ, ਜਿਹੜੇ ਜਿਹੜੇ ਕੈਂਡੀਡੇਟਸ ਆਪਦੇ Open Work Permit ਦੇ ਰਿਜ਼ਲਟ ਦੀ ਵੇਟ ਕਰ ਰਹੇ ਆ, ਦੱਸ ਦੇਣਾ ਚਾਹੁੰਦਾ, ਫੈਬਰੂਅਰੀ ਚ ਕੇਸ ਲੱਗਿਆ ਜਾਂ ਮਾਰਚ ਚ ਕੇਸ ਲੱਗਿਆ, ਹੁਣ ਤੱਕ ਜਿੰਨੇ ਮੈਕਸਿਮਮ ਰਿਜ਼ਲਟਸ ਆ ਰਹੇ ਸੀ ਪਿਛਲੇ ਮਹੀਨੇ ਤੱਕ ਜਾਂ ਪਿਛਲੇ ਵੀਕ ਤੱਕ, ਤਾਂ ਉਹਦੇ ਵਿੱਚ ਜ਼ਿਆਦਾ ਰਿਜ਼ਲਟਸ ਜੂਨ ਮੰਥ ਦੇ ਜਾਂ ਫੈਬਰੂਅਰੀ ਮੰਥ ਦੇ ਸੀ। ਪਰ ਇਸ ਵੀਕ ਦੇ ਵਿੱਚ ਤਕਰੀਬਨ 29 ਰਿਜ਼ਲਟਸ ਅਸੀਂ ਰਿਸੀਵ ਕੀਤੇ ਆ ਤੇ ਸਾਰੇ ਦੇ ਸਾਰੇ ਰਿਜ਼ਲਟਸ ਮਾਰਚ ਮਹੀਨੇ ਨਾਲ ਸੰਬੰਧਿਤ ਕੇਸਸ ਦੇ ਨੇ। ਯਾਨੀ ਕਿ ਜਿਹੜੇ ਜਿਹੜੇ ਕੇਸਸ ਮਾਰਚ 2024 ਦੇ ਵਿੱਚ Open Work Permit ਦੇ ਲੌਜ ਹੋਏ ਸੀ, ਉਹਨਾਂ ਦੇ ਰਿਜ਼ਲਟ ਬਹੁਤ ਬਹੁਤ ਫਾਸਟ ਹੋ ਚੁੱਕੇ ਨੇ। ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨਾ ਉਹਨਾਂ ਦੇ ਕੋਲੇ Backlog ਪਿਆ ਸੀ, ਉਹ ਸਾਰਾ ਕੱਢ ਦੇਣਗੇ। ਸੋ ਜਿਹੜੇ ਜਿਹੜੇ ਵੇਟ ਦੇ ਵਿੱਚ ਨੇ ਕੈਂਡੀਡੇਟਸ, ਉਹ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਜ਼ਿਆਦਾ ਹੋਰ ਵੇਟ ਨਹੀਂ ਕਰਨੀ ਪਊਗੀ, ਜੇ ਤੁਹਾਡਾ ਕੇਸ ਫੈਬਰੂਅਰੀ, ਮਾਰਚ ਜਾਂ ਉਸ ਤੋਂ ਬਾਅਦ ਹੁਣ ਤੱਕ ਕਿਤੇ ਵੀ ਲੱਗਿਆ। ਹੁਣ ਜਿਹੜੇ ਨਵੇਂ ਕੇਸ ਲੱਗ ਰਹੇ ਨੇ, ਉਹਨਾਂ ਦਾ ਜਿਹੜਾ ਮੈਕਸਿਮਮ ਟਾਈਮ ਪੀਰੀਅਡ ਆ, ਮਹੀਨੇ ਤੋਂ ਸਵਾ ਮਹੀਨਾ ਲੱਗ ਰਿਹਾ। ਤੇ ਜਿਹੜੇ ਜਿਹੜੇ ਕੈਂਡੀਡੇਟ studyvisa ਵਾਲੇ ਸਪਾਊਸ ਦੇ ਨਾਲ ਆਪਦਾ Open Work Permit ਲਾ ਰਹੇ ਨੇ, ਉਹਨਾਂ ਦਾ ਕੇਸ 14 ਤੋਂ 15 ਦਿਨਾਂ ਦੇ ਵਿੱਚ ਆ ਰਿਹਾ। ਇਹ ਉਹ ਸਾਰੇ ਰਿਜ਼ਲਟਸ ਨੇ, 29 ਰਿਜ਼ਲਟਸ, ਜਿਨ੍ਹਾਂ ਵਿੱਚ 14 ਮੈਡੀਕਲ, 15 ਪਾਸਪੋਰਟ ਰਿਕੁਐਸਟ, ਇਹ ਸਾਰੇ ਦੇ ਸਾਰੇ ਕੇਸ ਸੰਬੰਧਿਤ ਨੇ ਫੈਬਰੂਅਰੀ ਤੇ ਮਾਰਚ ਮੰਥ ਦੇ ਨਾਲ। ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰਿਜ਼ਲਟਸ ਤੇਜ਼ ਹੋਣ ਜਾ ਰਹੇ ਆ Open Work Permit ਦੇ, ਤੇ ਇੱਕ ਚੰਗਾ ਸਮਾਂ ਵਾ ਉਹ ਕੈਂਡੀਡੇਟਸ ਵਾਸਤੇ ਜਿਹੜੇ ਕੇਸ ਆਪਦਾ Open Work Permit apply ਕਰਨ ਬਾਰੇ ਸੋਚ ਰਹੇ ਨੇ ਜਾਂ ਜਿਨ੍ਹਾਂ ਦੇ ਸਪਾਊਸ studyvisa apply ਕਰਨਾ ਚਾਹੁੰਦੇ ਨੇ, ਮਾਸਟਰ ਡਿਗਰੀ ਦੇ ਵਿੱਚ ਆਪਦੇ ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਨੇ। 14 ਤੋਂ 15 ਦਿਨਾਂ ਚ ਰਿਜ਼ਲਟ ਆ ਰਿਹਾ। Thank you.